ਪਹਿਲਾਂ ਵਾਲੀਆਂ ਤੀਆਂ ਬਹੁਤ ਵਧੀਆ ਲੱਗਦੀਆਂ ਸੀ ਤੇ ਹੁਣ ਦੀਆਂ ਤੀਆਂ ਮਾਡਰਨ ਤੀਆਂ ਬਣ ਕੇ ਰਹਿ ਗਈਆਂ, ਜੋ ਕਿ ਅੱਜ ਕੱਲ੍ਹ ਸਟੇਜੀ ਤੀਆਂ ਨੇ, ਜੋ ਕਿ ਡਾਂਸ ਵਗੈਰਾ ਹੋ ਕੇ ਰਹਿ ਜਾਂਦੀਆਂ ਨੇ। ਪਹਿਲਾਂ ਦੱਸਦੇ ਸੀਗੇ ਪੁਰਾਣੇ ਲੋਕ ਵੀ ਉਹ ਤੀਆਂ ਬਹੁਤ ਵਧੀਆ ਸੀ। ਉਹਦੀਆਂ ਸਾਰੀਆਂ ਕੁਮਾਰੀਆਂ ਵਿਆਹੀਆਂ ਇਕੱਠੀਆਂ ਹੋ ਕੇ ਤੀਆਂ ਲਾਉਂਦੀਆਂ ਸੀ, ਤਰਿੰਜਣਾਂ ਦੇ ਵਿੱਚ ਬੋਹੜਾਂ ਥੱਲੇ ਤੀਆਂ ਲੱਗਦੀਆਂ ਸੀ। ਹੁਣ ਪਰ ਸਟੇਜੀ ਤੀਆਂ ਹੀ ਬਣ ਕੇ ਰਹਿ ਗਈਆਂ ਨੇ।
ਕਿੰਨੀ ਕੁ ਖੁਸ਼ੀ ਹੈ ਜਿਹੜਾ ਅੱਜ ਤੁਸੀਂ ਤੀਆਂ ਦਾ ਤਿਉਹਾਰ ਮਨਾ ਰਹੇ ਹੋ? ਇਸ ਤੋਂ ਤੀਆਂ ਦੇ ਤਿਉਹਾਰ ਦੀ ਤੇ ਇਸ ਤੋਂ ਪਹਿਲਾਂ ਕਿੰਨੀਆਂ ਕੁ ਤਿਆਰੀਆਂ ਕੀਤੀਆਂ?
ਅਸੀਂ ਇਸ ਤੋਂ ਪਹਿਲਾਂ, ਤੀਆਂ ਲਾਉਣ ਤੋਂ ਪਹਿਲਾਂ ਬਹੁਤ ਤਿਆਰੀਆਂ ਕੀਤੀਆਂ। ਜੇਕਰ ਇਹ ਪਹਿਲਾਂ ਵਾਂਗੂ ਲੱਗਦੀਆਂ ਤਾਂ ਸਾਨੂੰ ਬਹੁਤ ਖੁਸ਼ੀ ਹੁੰਦੀ। ਹੁਣ ਤਾਂ ਸਾਨੂੰ ਸਾਰਿਆਂ ਨੂੰ ਬਹੁਤ ਖੁਸ਼ੀ ਹੁੰਦੀ ਹੈ।
ਜਾਂਦਾ ਹੈ। ਹਾਂਜੀ। ਸਾਰੀ ਸਹੇਲੀਆਂ, ਪੇਕੇ ਸਹੁਰੇ ਸਾਰੇ ਇਕੱਠੇ ਹੋ ਕੇ ਆਉਂਦੀਆਂ, ਇੰਜੋਏ ਕਰਦੀਆਂ, ਗਿੱਧਾ ਪਾਉਂਦੀਆਂ, ਡਾਂਸ ਕਰਦੀਆਂ, ਸਾਰੀਆਂ ਨਾਲੇ ਇਕੱਠੀਆਂ ਹੋ ਜਾਂਦੀਆਂ ਹਨਾ। ਹਰ ਸਾਲ ਇਹ ਹੁੰਦਾ ਹੈ, ਸਾਰੇ ਇਕੱਠੇ ਹੁੰਦੇ ਆ, ਇੰਜੋਏ ਕਰਦੇ ਆ। ਕੁੜੀਆਂ ਨੂੰ ਚਾਅ ਹੁੰਦਾ, ਮਹਿੰਦੀ ਲਾਉਂਦੇ ਨੇ, ਮਹਿੰਦੀ ਲਾਉਂਦੀਆਂ, ਚੂੜੀਆਂ ਪਾਉਂਦੀਆਂ, ਸੋਹਣੇ ਸੋਹਣੇ ਸੂਟ, ਪੰਜਾਬੀ ਸੂਟ ਪਾ ਕੇ ਆਉਂਦੀਆਂ ਨੇ, ਨਾਲੇ ਮਜ਼ਾ ਕਰਦੀਆਂ ਨੇ। ਪੰਜਾਬ ਦਾ ਵਧੀਆ ਤਿਉਹਾਰ ਹੈ, ਸਭ ਤੋਂ ਅੱਛਾ ਤਿਉਹਾਰ ਆਪਾਂ ਗਰਲਜ਼ ਲਈ ਸਾਰਿਆਂ ਤੋਂ ਵਧੀਆ ਤਿਉਹਾਰ ਹੈ।
ਕਿੰਨਾ ਕੁ ਚਾਅ ਹੁੰਦਾ ਵੀ ਤੀਆਂ ਦਾ ਜਿਹੜਾ ਤਿਉਹਾਰ ਆਉਣ ਵਾਲਾ, ਉਸ ਤੋਂ ਪਹਿਲਾਂ ਕਿਸ ਤਰ੍ਹਾਂ ਦੀਆਂ ਤਿਆਰੀਆਂ ਕਰਦੇ ਹੋ?
ਬਹੁਤ ਚਾਅ ਹੁੰਦਾ ਨਵੇਂ ਨਵੇਂ ਸੂਟ। ਅੱਛਾ ਜੀ।
ਬਹੁਤ ਚਾਅ ਹੁੰਦਾ, ਨਵੇਂ ਨਵੇਂ ਸੂਟ ਸਵਾਓ, ਮਹਿੰਦੀ ਲਾਓ, ਬੈਂਗਲਸ ਲੈਣ ਜਾਓ, ਈਅਰਿੰਗਸ ਲੈਣ ਜਾਓ, ਨਾਲੇ ਤਿਆਰੀਆਂ ਕਰੋ ਖੂਬ ਸਾਰੀਆਂ।
ਤੀਆਂ ਦਾ ਤਿਉਹਾਰ ਇੱਕ ਸਾਲ ਤੋਂ ਬਾਅਦ ਆਉਂਦਾ, ਬੱਚਿਆਂ ਨੂੰ, ਸਾਰੀਆਂ ਨੂੰ, ਲੇਡੀਜ਼ ਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ, ਕਿਉਂਕਿ ਉਹਨਾਂ ਦੇ ਪੇਕਿਆਂ ਨੇ ਵੀ ਆਉਣਾ ਹੁੰਦਾ ਸੰਧਾਰਾ ਲੈ ਕੇ, ਨਵੇਂ ਨਵੇਂ ਸੂਟ ਸਵਾ ਕੇ। ਤੀਆਂ 'ਚ ਜਾਂਦੇ ਹਾਂ, ਪੀਂਘਾਂ ਝੂਟਦੇ ਹਾਂ ਜੀ, ਬਹੁਤ ਹੀ ਜ਼ਿਆਦਾ ਇੰਜੋਏ ਕਰਦੇ ਆਂਗੇ। ਸਾਰੇ ਮਿਲ ਕੇ ਇਕੱਠੇ ਹੁੰਦੇ ਆ। ਪੁਰਾਣੀਆਂ ਸਹੇਲੀਆਂ ਨਾ ਬਹੁਤ ਵਿਆਹ ਤੋਂ ਬਾਅਦ ਬਹੁਤ ਮਿਲਦੀਆਂ ਨੇ, ਜਦੋਂ ਪੇਕੇ ਆਉਂਦੀਆਂ ਨੇ, ਇੰਨਾ ਚਾਅ ਚੜ੍ਹਦਾ ਨਾ ਵੀ ਕਿੰਨੇ ਸਾਲਾਂ ਬਾਅਦ ਜਦੋਂ ਆਪਾਂ ਨੂੰ ਕੋਈ ਆਪਣਾ ਮਿਲਦਾ ਨਾ, ਬਹੁਤ ਮਤਲਬ ਅੰਦਰੋਂ ਮਨ ਖੁਸ਼ ਹੁੰਦਾ ਵਾ।
ਪਹਿਲਾਂ ਦੀਆਂ ਤੀਆਂ ਤੇ ਹੁਣ ਦੀਆਂ ਤੀਆਂ ਦੇ ਵਿੱਚ ਕੀ ਫਰਕ ਦੇਖਦੇ ਹੋ?
ਪਹਿਲਾਂ ਦੀਆਂ ਤੀਆਂ ਤਾਂ ਖੈਰ ਵਧੀਆ ਸੀ ਜੀ, ਉਹ ਤਾਂ ਬਹੁਤ, ਪਰ ਹੁਣ ਵੀ ਜਿਹੜਾ ਆਹ ਨਵੀਂ ਉਹ ਚੱਲਿਆ ਡਾਂਸ ਵਗੈਰਾ, ਇਹ ਬਹੁਤ ਵਧੀਆ ਲੱਗਦਾ ਹੈ। ਤਕਰੀਬਨ ਤੀਆਂ ਦਾ ਤਿਉਹਾਰ ਠੀਕ ਹੀ ਹੈ ਜੀ, ਪਹਿਲਾਂ ਵੀ ਵਧੀਆ, ਬਹੁਤ ਵਧੀਆ ਸੀ ਜੀ, ਹੁਣ ਵੀ ਬਹੁਤ ਜ਼ਿਆਦਾ ਵਧੀਆ। ਜਿਸ ਤਰ੍ਹਾਂ ਪੀੜ੍ਹੀ ਬਦਲ ਰਹੀ ਹੈ, ਉਸ ਤਰ੍ਹਾਂ ਬੱਚੇ ਇੰਜੋਏ ਕਰ ਰਹੇ ਹੈ ਜੀ। ਪੁਰਾਣੀ
ਪਹਿਲਾਂ ਬੋਹੜਾਂ ਦੇ ਥੱਲੇ ਤੀਆਂ ਮਨਾਈਆਂ ਜਾਂਦੀਆਂ ਸੀ, ਅੱਜ ਸਟੇਜਾਂ ਦੀਆਂ ਤੀਆਂ ਬਣ ਕੇ ਰਹਿ ਗਈਆਂ ਨੇ।
ਨਹੀਂ, ਬੋਹੜਾਂ ਦੀਆਂ ਤੀਆਂ ਤਾਂ ਸਰ ਬਹੁਤ ਵਧੀਆ ਹੁੰਦੀਆਂ ਨੇ, ਪਰ ਉਸ ਮੁਤਾਬਕ ਜਿਸ ਤਰ੍ਹਾਂ ਜ਼ਮਾਨਾ ਬਦਲ ਰਿਹਾ ਹੈ, ਉਸ ਤਰ੍ਹਾਂ ਇਹ ਤੀਆਂ ਬਹੁਤ ਵਧੀਆ ਹੁੰਦੀਆਂ ਨੇ। ਬੱਚੇ ਨਾ ਨਵੀਂ ਪੀੜ੍ਹੀ ਦੇ ਨਾਲ ਜੁੜਦੇ ਆ ਜੀ, ਨਵਾਂ ਇੰਜੋਏ ਕਰਦੇ ਆ, ਬੋਲੀਆਂ ਪਾਉਂਦੇ ਆ, ਡਾਂਸ ਵਗੈਰਾ ਸਭ ਕੁਝ ਕਰਦੇ ਆ ਜੀ ਬੱਚੇ, ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ।
ਕਿ ਬੱਸਾਂ ਵਾਲਿਆਂ ਨੂੰ ਛੇਤੀ ਛੇਤੀ, ਕਾਰਾਂ ਵਾਲਿਆਂ ਨੂੰ, ਵਿਆਹ ਵਾਲਿਆਂ ਨੂੰ ਛੇਤੀ ਰਹਿਣਾ ਹੈ। ਕਿਹੜੀ ਸ਼ੈਅ ਤੂੰ ਲੱਭਦਾ ਹੈ, ਕਿਹੜੀ ਸ਼ੈਅ ਤੂੰ ਲੱਭਦਾ ਹੈ, ਜਿਹੜੀ ਤੋੜ ਚੜ੍ਹਾ ਦੂਗੀ, ਨਾ ਕਰ ਛੇਤੀ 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 ਗੱਭਰੂ ਹੋ ਜਾਓ। ਮਾਂ ਵੀ ਕਹਿੰਦੀ ਪੁੱਤਾਂ ਨੂੰ, ਫੇਰ ਖਿਡਾਵਾਂ ਪੋਤੇ।
ਸਾਰਿਆਂ ਵੱਲੋਂ ਸਾਨੂੰ ਪੂਰਾ ਸਹਿਯੋਗ ਦਿੱਤਾ ਜਾਂਦਾ ਹੈ ਤੇ ਸਾਰੇ ਵੱਲੋਂ ਜਿਓ ਆਇਆਂ ਆਖਿਆ ਜਾਂਦਾ ਜੀ।
ਜੀ ਨਿਊਜ਼ ਦੀ ਟੀਮ ਜਿੰਨੀ ਵੀ ਸਾਡੇ ਇਸ ਸੰਸਥਾ ਦੇ ਵਿੱਚ ਪੁੱਜੀ ਹੈ, ਸਾਰਿਆਂ ਨੂੰ ਜਿਉ ਆਇਆਂ ਆਖਿਆ ਜਾਂਦਾ ਹੈ। ਸਾਰਿਆਂ ਦਾ ਨਿੱਘਾ ਹੁੰਦਾ ਏ। ਕਹਿੰਦੇ ਚੱਕ ਲੋ ਛੇਤੀ ਛੇਤੀ, ਹੁਣ ਕਵੇਲਾ ਹੁੰਦਾ ਏ। ਇੱਕ ਕਹਿੰਦਾ ਵੱਡੀ ਕੁੜੀ ਨਹੀਂ ਆਈ, ਉਹਨੂੰ ਕਿਵੇਂ ਭੁਲਾ ਦਿਆਂਗੇ। ਨਾ ਕਰ ਛੇਤੀ ਛੇਤੀ, ਛੇਤੀ ਤੈਨੂੰ ਖਾ ਜੂਗੀ। ਨਾ ਕਰ ਛੇਤੀ ਛੇਤੀ, ਛੇਤੀ ਤੈਨੂੰ ਖਾ ਜੂਗੀ। ਸੋ ਹਰ ਇੱਕ ਕੰਮ ਫਿਰ ਸਾਡੇ ਕੋਲ ਪਛਤਾਉਣ ਤੋਂ ਇਲਾਵਾ ਕੁਝ ਵੀ ਨਹੀਂ ਰਹਿ ਜਾਂਦਾ। ਪਰ ਸਿਆਣੇ ਕਹਿੰਦੇ ਵੀ ਦਿਮਾਗ ਦੇ ਨਾਲ ਬੋਲੋ। ਕਿਉਂ? ਕਿਉਂਕਿ ਕਹਿੰਦੇ ਵੀ ਪਹਿਲਾਂ ਦਿਮਾਗ ਦੇ ਵਿੱਚ ਸੋਚੋ ਕੀ ਚੀਜ਼ ਅਸੀਂ ਬੋਲਣੀ ਆ।
ਨਹੀਂ ਗਿੱਧਾ ਪਊ ਬਥੇਰਾ ਨੀ, ਸਾਰੇ ਪਿੰਡ ਦਾ ਇਕੱਠ ਹੋ ਗਿਆ। ਬਈ ਸਾਰੇ ਪਿੰਡ ਦਾ ਇਕੱਠ ਹੋ ਗਿਆ, ਭਰਿਆ ਪਿਆ ਬਨੇਰਾ, ਜੇ ਤੈਨੂੰ ਧੁੱਪ ਲੱਗਦੀ, ਲੈ ਲੈ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ, ਲੈ ਲੈ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ, ਲੈ ਲੈ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ। ਤੇਰਾ ਮੇਰਾ ਪਿਆਰ ਸਹੇਲੀਏ, ਤੇਰਾ ਮੇਰਾ ਪਿਆਰ ਸਹੇਲੀਏ, ਬੰਦ ਡੱਬੇ ਵਿੱਚ ਰੱਖਣਾ ਨੀ, ਜਿਹੜਾ ਆਪਣੇ ਪਿਆਰ ਨੂੰ ਛੇੜੂ ਜਾਂ ਸਰਕਾਰ ਨੂੰ ਦੱਸਣਾ ਨੀ। ਆਪਾਂ ਦੋਨਾਂ ਨੇ ਸਾਰੇ ਦਿਨ ਨੱਚਣਾ ਨੀ, ਆਪਾਂ ਦੋਨਾਂ ਨੇ ਸਾਰੇ ਦਿਨ ਨੱਚਣਾ ਨੀ, ਆਪਾਂ ਦੋਨਾਂ ਨੇ। ਬਹੁਤਾ ਵਿਗੜ ਗਿਆ ਤੂੰ, ਮੈਥੋਂ ਥੋੜ੍ਹੀ ਮੈਂ ਵਿਗੜੀ, ਬਹੁਤਾ ਵਿਗੜ ਗਿਆ ਤੂੰ, ਮੈਥੋਂ ਥੋੜ੍ਹੀ ਮੈਂ ਵਿਗੜੀ, ਬਹੁਤਾ ਵਿਗੜ ਗਿਆ ਤੂੰ। ਆਪਣੇ ਲੱਗੇ ਪੀਤੀਆਂ ਵੇ ਨੀ ਬਦਾਮੀ ਨੀ ਆਪਣੇ ਦੋਨਾਂ ਦੀ, ਦੋਨਾਂ ਦੀ ਮਸਤ ਜਵਾਨੀ ਨੀ ਆਪਣੇ ਦੋਨਾਂ ਦੀ, ਦੋਨਾਂ ਦੀ ਮਸਤ ਜਵਾਨੀ ਨੀ ਆਪਣੇ ਦੋਨਾਂ ਦੀ, ਦੋਨਾਂ ਦੀ ਮਸਤ ਜਵਾਨੀ ਨੀ ਆਪਣੇ। ਗੋਡੇ ਚਾਅ ਵੇ ਕੀ ਰਾਹ ਨੀ ਜਾਣਦਾ ਤੀਆਂ ਦੇਖਣਾ, ਵੇ ਕੀ ਰਾਹ ਨੀ ਜਾਣਦਾ ਤੀਆਂ ਦੇਖਣਾ, ਵੇ ਕੀ ਰਾਹ ਨੀ।
ਲਿਆ ਦਿਓ ਰਾਤ ਨੂੰ ਅੱਡ ਕਰ ਦਿੰਦੀ ਆਂ, ਲਿਆ ਦਿਓ ਰਾਤ ਨੂੰ ਅੱਡ ਕਰ ਦਿੰਦੀ ਆਂ, ਦੇ ਕੇ।
ਹੋਵੇ ਚਰਚਾ, ਚਰਚਾ ਨਾ ਕਰਵਾਈਏ, ਵਿੱਚ ਦੀ ਮੁੰਡਿਆਂ ਦੇ ਸੱਪ ਬਣ ਕੇ ਲੰਘ ਜਾਈਏ, ਵਿੱਚ ਦੀ ਮੁੰਡਿਆਂ ਦੇ। ਜੇ ਜੱਟੀ ਪਾਉਣੀ ਆ ਲਲਕਾਰ ਕੇ, ਮੈਂ ਪੰਜਾਬਣ ਜੱਟੀ ਬੋਲੀ ਪਾਉਣੀ ਆ ਲਲਕਾਰ ਕੇ, ਮੈਂ ਪੰਜਾਬਣ ਜੱਟੀ ਬੋਲੀ ਪਾਉਣੀ ਆ ਲਲਕਾਰ ਕੇ।
ਨੀ ਅੱਜ ਗਿੱਧੇ ਵਿੱਚ ਪੜਥੂ ਪਾਉਣ ਲੱਗੀਆਂ ਨੀ, ਅੱਜ ਗਿੱਧੇ ਵਿੱਚ ਪੜਥੂ ਪਾਉਣ ਲੱਗੀਆਂ ਨੀ, ਅੱਜ ਗਿੱਧੇ ਵਿੱਚ ਪੜਥੂ। ਮੇਰੀਏ ਬਈ ਚਾਰੇ ਨੈਣ ਖਟਾਵਟ ਹੋ ਗਏ, ਬੱਲੇ ਬੱਲੇ ਬੱਲੇ, ਚਾਰੇ ਨੈਣ ਖਟਾਵਟ ਹੋ ਗਏ। ਹਾਮੀ ਕਿਹਦੀ ਭਰੀਏ ਨਾਰ ਬਗਾਨੀ ਦੀ, ਬਾਣਾ ਮੂਰਖਾ ਫੜੀਏ ਨਾਰ ਬਗਾਨੀ ਦੀ, ਬਾਣਾ ਮੂਰਖਾ ਫੜੀਏ ਨਾਰ ਬਗਾਨੀ ਦੀ, ਬਾਣਾ ਮੂਰਖਾ ਫੜੀਏ ਨਾਰ ਬਗਾਨੀ ਦੀ। ਸੋਹਣੀ ਬੱਲੇ ਬੱਲੇ ਬੱਲੇ, ਜਾਕੁੜ ਕਰਦੀ ਬਹੁਤੀ ਸੋਹਣੀ, ਜਾਕੁੜ ਕਰਦੀ ਕਾਣੀ, ਨੀ ਤੂੰ ਤਾਂ ਮੈਨੂੰ ਲੱਗੇ ਸ਼ਕੀਨਰ, ਤੂੰ ਤਾਂ ਮੈਨੂੰ ਲੱਗੇ ਸ਼ਕੀਨਰ, ਵਿੱਚੋਂ ਅੱਖ ਪਛਾਣ।